ਇਹਦੇ ਤੇ ਪਰਚਾ ਦਰਜ ਦੋ ਸੌ ਪਚਾਨਵੇਂ ਏ ਦਾ, ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ, intended to outrage the religious feelings of people, ਇਹ ਧਾਰਾ ਲਾ ਕੇ ਤੇ ਇਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਮੁਕੱਦਮਾ ਤੁਸੀਂ ਇਹ ਵੇਖੋ, ਪੇਟਰਨੇਜ ਜਿਹੜੀ ਮੈਂ ਗੱਲ ਕਰ ਰਿਹਾ, ਕਿਸ ਹੱਦ ਤੱਕ ਇਹਦੀ ਪੇਟਰਨੇਜ ਕੀਤੀ ਗਈ, ਨਰੇਸ਼ ਯਾਦਵ ਨੂੰ ਕਿਵੇਂ ਬਚਾਉਣ ਦੇ ਯਤਨ ਕੀਤੇ ਗਏ। ਤੇ ਅੱਜ ਇਹ ਕਹਿੰਦੇ ਅਸੀਂ ਜਿਹੜੇ ਬੇਅਦਬੀਆਂ ਕਰਨਗੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਜਿਹਨੇ ਬੇਅਦਬੀ ਕੀਤੀ, ਸਭ ਤੋਂ ਪਹਿਲਾਂ ਉਹਦੇ ਵਕੀਲ ਜਿਹੜੇ ਉਹਦੇ ਬਚਾਅ ਵਾਸਤੇ ਕੋਰਟ ਦੇ ਵਿੱਚ ਉੱਥੇ ਮਲੇਰਕੋਟਲਾ ਅਦਾਲਤ 'ਚ ਪੇਸ਼ ਹੋਏ ਕੱਲ, ਜਿਹੜੇ ਸਭ ਤੋਂ ਵੱਧ, ਮੰਗਲਵਾਰ ਨੂੰ ਸੌਰੀ, ਜਿਹੜੇ ਸਭ ਤੋਂ ਵੱਧ ਉੱਥੇ ਬੁੜਕ ਰਹੇ ਸੀ ਦੋ ਜਾਣੇ ਮੈਂ ਕਹੂੰਗਾ, ਹਰਪਾਲ ਚੀਮਾ ਤੇ ਹਰਜੋਤ ਬੈਂਸ। ਉਹ ਗੰਢੂ ਜਿਹਾ, ਉਹਦੀ ਤਾਂ ਐ ਸੀ ਜਿਵੇਂ ਸੀਟ ਤੇ ਸਪਰਿੰਗ ਲੱਗੇ ਹੁੰਦੇ ਆ, ਜਿਵੇਂ ਸਾਰੇ ਧਰਮਾਂ ਦੀ ਰੱਖਿਆ ਹੀ ਉਹਨੇ ਕਰਨੀ ਹੁੰਦੀ ਆ। ਉੱਥੇ ਖੜੇ ਹੋ ਕੇ ਇਹੋ ਜਿਹਾ ਨਾਟਕ ਕਰਦਾ ਯਾਰ ਉਹ ਬੰਦਾ। ਤੇ ਆਹ ਉਹਨਾਂ ਦੇ ਨਾਂ ਹੈ ਜਿਹੜੇ ਉਹਦੇ ਵਕੀਲ ਸੀ। ਆਹ ਹਰਪਾਲ ਚੀਮਾ ਜੀ ਦੀ ਫੋਟੋ ਵੀ ਆ ਉਹਦੇ ਨਾਲ ਅਦਾਲਤ ਚੋਂ ਨਿਕਲਦੇ ਆ। ਜਿਹੜਾ ਹਰਪਾਲ ਚੀਮਾ ਉੱਥੇ ਬਹੁਤ ਵੱਡਾ ਆਪਦੇ ਆਪ ਨੂੰ ਬੁਲਾਰਾ ਬਣ ਕੇ ਤੇ ਇਹ ਸ਼ੋਅ ਕਰਨਾ ਚਾਹੁੰਦਾ ਸੀ ਕਿ ਸਭ ਤੋਂ ਵੱਧ ਸੀਰੀਅਸਨੈਸ ਹੀ ਮੇਰੀ ਹੈ ਇਸ ਮੁੱਦੇ ਤੇ, ਜਿਹੜਾ ਸ਼ੋਅ ਕਰਨਾ ਚਾਹੁੰਦਾ ਸੀ ਕਿ ਮੇਰੇ ਨਾਲੋਂ ਵੱਧ ਇਸ ਇਸ਼ੂ ਤੇ ਕੋਈ ਤਤਪਰ ਨਹੀਂ ਕਿ ਬੇਅਦਬੀ ਵਾਲਿਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅੱਜ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਕਨਵਿਕਟ ਹੋਇਆ ਜਿਹੜਾ ਉਹਦੇ 'ਚ, ਉਹਦੀ ਅਦਾਲਤ ਦੇ ਵਿੱਚ ਪੈਰਵਾਈ ਕਰਦੇ ਦੀ ਮੈਂ ਤੁਹਾਨੂੰ ਪਹਿਲਾਂ ਤਾਂ ਇਹਦੀ ਫੋਟੋ ਦਿਖਾ ਦਿਆਂ ਹਰਪਾਲ ਚੀਮੇ ਦੀ। ਫਿਰ ਤੁਸੀਂ ਦੇਖੋ ਬਚਾਅ ਕਿਸ ਹੱਦ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਬਣਦੀ ਹੈ ਇਹਨਾਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ, ਜਦੋਂ ਕੇਸ ਅੰਜਾਮ ਤੇ ਆ ਚੱਲਿਆ ਸੀ, ਇਹਨਾਂ ਨੇ ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਜਿਹੜਾ ਮੁਹੰਮਦ ਅਸ਼ਰਫ ਕੰਪਲੇਨੈਂਟ ਸੀ ਇਸ ਕੇਸ ਦਾ, ਉਹਦੇ ਤੋਂ ਕੰਪਲੇਂਟ ਵਿਡਰਾਅ ਕਰਾਈ ਨਰੇਸ਼ ਯਾਦਵ ਦੇ ਖਿਲਾਫ। ਅੱਠ ਸਾਲ ਬਾਅਦ, ਅੱਠ ਸਾਲ ਉਹ ਬੰਦਾ ਕੇਸ ਲੜਿਆ, ਅੱਠ ਸਾਲ ਬਾਅਦ ਜਦੋਂ ਕੇਸ ਕਨਕਲੂਜਨ ਤੇ ਆਉਣ ਲੱਗਿਆ, ਡਿਸੀਜਨ ਦੇ ਨੇੜੇ ਗਿਆ, ਇਹਨਾਂ ਨੂੰ ਲੱਗਿਆ ਕਿ ਸਾਰੇ ਸਬੂਤ ਨਰੇਸ਼ ਯਾਦਵ ਦੇ ਖਿਲਾਫ ਜਾ ਰਹੇ, ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਮੁਹੰਮਦ ਅਸ਼ਰਫ ਨੂੰ ਕਿ ਤੂੰ ਕੰਪਲੇਂਟ ਵਿਡਰਾਅ ਕਰ। ਆ ਕੰਪਲੇਂਟ ਵਿਡਰਾਅ ਕਰਾ ਕੇ ਡੀਸੀ ਤੋਂ ਅਫੀਸ਼ੀਅਲ ਲੈਟਰ ਡਿਸਟ੍ਰਿਕਟ ਅਟਾਰਨੀ ਨੂੰ, ਸਰਕਾਰੀ ਵਕੀਲ ਨੂੰ ਲਿਖਾਇਆ ਕਿ ਕੋਰਟ ਦੇ ਵਿੱਚ ਲਿਖ ਕੇ ਦੇ ਕਿ ਸਰਕਾਰ ਨਰੇਸ਼ ਯਾਦਵ ਦੇ ਖਿਲਾਫ ਕੇਸ ਪਰਸਿਊ ਨਹੀਂ ਕਰਨਾ ਚਾਹੁੰਦੀ, ਇਹ ਵਿਡਰਾਅ ਕਰਨ ਦਿੱਤਾ ਜਾਵੇ ਸਾਨੂੰ। ਇਹ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਦੇ ਮੈਂ ਤੁਹਾਨੂੰ ਸਾਰਾ ਵਾਕਿਆ ਦੱਸ ਰਿਹਾ। ਇਹ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ। ਪਬਲਿਕ ਪ੍ਰੋਸੀਕਿਊਟਰ ਨੇ ਇਹ ਗੱਲ ਕਹੀ ਉੱਥੇ ਕਿ so far as the appeal titled State versus Nand Kishore and others qua the respondent accused Naresh Yadav is concerned, She has filed an application for withdrawal of the appeal, whereby it has been averred that she has received a letter from the district attorney Sangrur to withdraw the present appeal qua the respondent accused Naresh Yadav as per the directions given by worthy Deputy Commissioner Malerkotla vide letter number thirteen fifty-one dated eighteen eleven two thousand twenty-four. Deputy Commissioner Malerkotla, Pallavi ਨਾਂ ਦੀ ਉਦੋਂ ਆਈਏਐਸ ਆਫੀਸਰ ਉੱਥੇ ਮਲੇਰਕੋਟਲਾ ਸੀ। ਅਠਾਰਾਂ ਨਵੰਬਰ ਦਾ ਉਹਦਾ ਆਰਡਰ, ਕੋਰਟ ਦੇ ਵਿੱਚ ਪਬਲਿਕ ਪ੍ਰੋਸੀਕਿਊਟਰ ਜਾ ਕੇ ਕਹਿੰਦੀ ਹੈ ਕਿ ਡਿਪਟੀ ਕਮਿਸ਼ਨਰ ਨੇ ਡੀਏ ਨੂੰ ਚਿੱਠੀ ਲਿਖੀ ਹੈ, ਡੀਏ ਨੇ ਮੈਨੂੰ ਡਾਇਰੈਕਟ ਕੀਤਾ ਕਿ ਇਹ ਵਿਡਰਾਅ ਕੀਤੀ ਜਾਵੇ, ਇਹਦੇ ਖਿਲਾਫ ਜਿਹੜਾ ਕੇਸ ਹੈ ਸਾਨੂੰ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਉਸ ਚਿੱਠੀ ਹੋਣ ਦੇ ਬਾਵਜੂਦ, ਕਿਉਂਕਿ ਸਬੂਤ ਇੰਨਾ ਸੀ, ਪੈਸਿਆਂ ਦੀ ਟਰਾਂਸਫਰ ਸੀ, ਕਾਲ ਡਿਟੇਲ ਸੀ, ਕੋਰਟ ਨੇ ਇਹਨੂੰ ਕਨਵਿਕਟ ਕੀਤਾ। ਮਲੇਰਕੋਟਲਾ ਸੈਸ਼ਨ ਕੋਰਟ, ਗਰੇਵਾਲ ਸਾਹਿਬ ਜੱਜ ਸੀ, ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੱਜ ਸੀਗੇ। ਕਨਵਿਕਟ ਕੀਤਾ ਇਹਨੂੰ ਕਿ ਇਹ ਦੋਸ਼ੀ ਹੈ, ਇੱਕ ਸੌ ਵੀਹ ਬੀ ਚ ਵੀ ਸ਼ਾਮਲ ਹੈ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਦਾ। ਉਨੱਤੀ ਨਵੰਬਰ ਨੂੰ ਇਹ ਕਨਵਿਕਸ਼ਨ ਦਾ ਆਰਡਰ ਆਉਂਦਾ। ਇਸ ਤੋਂ ਅੱਗੇ ਤੁਸੀਂ ਵੇਖੋ ਪੁਸ਼ਤ ਪਨਾਹੀ ਕਿਵੇਂ ਕੀਤੀ ਜਾਂਦੀ ਹੈ, ਕਿੰਨੀ ਪ੍ਰੋਟੈਕਸ਼ਨ, ਕਿਉਂਕਿ ਬੰਦਾ ਆਪਦਾ ਸੀ, ਜੇ ਪ੍ਰੋਟੈਕਟ ਨਹੀਂ ਕਰਦੇ ਸੀ ਤਾਂ ਇਹ ਡਰ ਸੀ ਕਿ ਨਾਂ ਨਾ ਲੈ ਦੇਵੇ ਬਾਕੀਆਂ ਦੇ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੈ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇਹ ਕਨਵਿਕਟ ਹੁੰਦਾ ਹੈ, ਉੱਥੇ ਹੀ ਅਦਾਲਤ 'ਚ ਇਹਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ, ਪੰਦਰਾਂ ਦਿਨਾਂ ਬਾਅਦ ਆਮ ਆਦਮੀ ਪਾਰਟੀ ਦੀ ਲਿਸਟ ਜਾਰੀ ਹੁੰਦੀ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੀ। ਆਹ ਲਿਸਟ ਹੈ ਜੀ ਉਹ। ਪੰਦਰਾਂ ਦਸੰਬਰ ਨੂੰ ਸੰਦੀਪ ਪਾਠਕ ਦੇ ਦਸਤਖਤਾਂ ਥੱਲੇ ਵਿਧਾਨ ਸਭਾ ਦੇ ਉਮੀਦਵਾਰ ਐਲਾਨੇ ਗਏ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਾਸਤੇ, ਤੇ ਆ ਉਨੱਤੀ ਨੰਬਰ ਤੇ ਨਾਂ ਆਉਂਦਾ ਜੀ ਮਹਿਰੌਲੀ ਤੋਂ ਨਰੇਸ਼ ਯਾਦਵ। ਤੁਸੀਂ ਇਹ ਵੇਖੋ, ਜਿਹੜੇ ਕਹਿੰਦੇ ਆ ਕਿ ਅਸੀਂ ਸਜ਼ਾਵਾਂ ਦਿਵਾਵਾਂਗੇ ਜੀ, ਜਿਹੜੇ ਇਹਨਾਂ ਨੂੰ ਬਚਾਉਂਦੇ ਆ, ਜਿਹੜੇ ਉਤਸ਼ਾਹਤ ਕਰਦੇ ਆ, ਜਿਹੜੇ ਪ੍ਰੋਟੈਕਸ਼ਨ ਦਿੰਦੇ ਆ, ਉਹਨਾਂ ਨੂੰ ਵੀ ਸਜ਼ਾਵਾਂ ਦਿਵਾਵਾਂਗੇ, ਤੇ ਪ੍ਰੋਟੈਕਟ ਤਾਂ ਇਹ ਉਹਨਾਂ ਨੂੰ ਕਰ ਰਹੇ ਜਿਹੜੇ ਬੇਅਦਬੀਆਂ ਖੁਦ ਕਰੀ ਜਾਂਦੇ ਆ, ਤੇ ਬਾਕੀਆਂ ਨੂੰ ਸਜ਼ਾਵਾਂ ਕਿੱਥੋਂ ਦੇਣੀਆਂ? ਪੰਦਰਾਂ ਦਿਨਾਂ ਬਾਅਦ ਜਦੋਂ ਇਹਨਾਂ ਨੇ ਇਹ ਟਿਕਟ ਅਨਾਉਂਸ ਕੀਤੀ, ਸਾਰੇ ਦੇਸ਼ ਦੇ ਵਿੱਚ ਸਭ ਧਰਮਾਂ ਦੇ ਸਤਿਕਾਰ ਕਰਨ ਵਾਲਿਆਂ ਦਾ ਤੇ ਮੁਸਲਮਾਨ ਭਾਈਚਾਰੇ ਦਾ ਖਾਸ ਤੌਰ ਤੇ ਜਦੋਂ ਭਾਵਨਾਵਾਂ ਹਰਟ ਹੋਈਆਂ, ਉਹਦਾ ਉਬਾਲ ਉੱਠਿਆ, ਕਿਉਂਕਿ ਦਿੱਲੀ 'ਚ ਵੀ ਉਨੱਤੀ ਲੱਖ ਤੋਂ ਉੱਪਰ ਮੁਸਲਮਾਨ ਵੋਟਰ ਹੈ। ਮੈਂ ਅੱਜ ਹੀ ਚੈੱਕ ਕਰ ਰਿਹਾ ਸੀ, ਉਨੱਤੀ ਲੱਖ ਉਨਾਹਠ ਹਜ਼ਾਰ ਮੁਸਲਮਾਨ ਵੋਟਰ ਹੈ, ਤਕਰੀਬਨ ਤੇਰਾਂ percent of Delhi's voters are Muslims. ਜਦੋਂ ਉੱਥੇ ਰੌਲਾ ਪਿਆ, ਫਿਰ ਉਹਦੀ ਟਿਕਟ ਵੀਹ ਦਸੰਬਰ ਨੂੰ ਜਾ ਕੇ ਇਹਨਾਂ ਨੂੰ ਬਦਲਣੀ ਪਈ। ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਦੇ ਖਿਲਾਫ ਕਾਨੂੰਨ ਲਿਆਵਾਂਗੇ।
ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਵਾਵਾਂਗੇ। ਇਹਨਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਮੈਂ ਇਹਨਾਂ ਨੂੰ ਫਿਰ ਚੈਲੰਜ ਕਰਦਾ, ਤੁਸੀਂ ਇਹ ਕਹਿੰਦੇ ਹੋ ਕਿ ਜਿਨ੍ਹਾਂ ਨੇ ਬੇਅਦਬੀ ਕਰਨ ਵਾਲੇ ਨੂੰ ਬਚਾਇਆ, ਉਹਨੂੰ ਪੇਟਰਨੇਜ ਦਿੱਤੀ, ਉਹਨੂੰ ਕਿਸੇ ਕਿਸਮ ਦੀ ਸਹਾਇਤਾ ਦਿੱਤੀ, ਉਹਦੇ ਤੇ ਪਰਚਾ ਦਰਜ ਕਰਕੇ ਉਹਦੇ ਉਹਨੂੰ ਤਿੰਨ ਤੋਂ ਪੰਜ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਤੇ ਫਿਰ ਆ ਸੰਦੀਪ ਪਾਠਕ ਦੇ ਦਸਤਖਤ ਹੈ ਉਹਦੀ ਟਿਕਟ ਦੇ ਥੱਲੇ। ਏਦੂੰ ਵੱਡੀ ਪੇਟਰਨੇਜ ਕੀ ਹੈ ਜੀ? ਦਿਓ ਸੰਦੀਪ ਪਾਠਕ ਤੇ ਪਰਚਾ ਫਿਰ। ਆਮ ਆਦਮੀ ਪਾਰਟੀ ਦਾ ਕਨਵੀਨਰ ਹੈ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਦੀ ਬਿਨਾਂ ਮਰਜ਼ੀ ਤੋਂ ਬਿਨਾਂ ਤਾਂ ਇਹ ਟਿਕਟ ਨਹੀਂ ਨਾ ਮਿਲੀ ਇਹਨੂੰ ਜੀ। ਫਿਰ ਦਿਓ ਅਰਵਿੰਦ ਕੇਜਰੀਵਾਲ ਤੇ ਪਰਚਾ। Show that your actions match your words. ਜੋ ਕਹਿੰਦੇ ਹੋ ਉਹ ਕਰਕੇ ਵੀ ਦਿਖਾਓ ਫਿਰ। ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਕਿ ਹੁਣ ਤੁਹਾਡੇ ਡਰਾਮਿਆਂ 'ਚ ਆ ਗਏ। ਇੱਕ ਵਾਰੀ ਆ ਗਏ, ਇੱਕ ਵਾਰੀ ਗਲਤੀ ਹੋ ਗਈ, ਪਰ ਇਹ ਦੁਬਾਰਾ ਦੁਬਾਰਾ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰ ਸਕਦੇ। ਤੁਸੀਂ ਨੰਗੇ ਹੋਏ ਵੇ ਹੋ ਲੋਕਾਂ ਦੀ ਕਚਹਿਰੀ 'ਚ। ਆ ਤੁਹਾਡੇ ਸਾਹਮਣੇ ਮੈਂ ਤਾਂ ਸਬੂਤ, ਕਾਗਜ਼, ਤੱਥ, ਮੇਰੇ ਕੋਲੇ ਕੋਰਟ ਦੇ ਆਰਡਰਾਂ ਦੀ ਕਾਪੀ ਮੌਜੂਦ ਹੈ, ਜਿੱਥੇ ਆ ਇੱਕ ਸੌ ਚੌਂਹਠ ਤੇ ਬਿਆਨ ਹੈ, ਜਿੱਥੇ ਉਹਨੇ ਆ ਸੀ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਜਿੱਥੇ ਨਰੇਸ਼ ਯਾਦਵ ਦਾ ਨਾਂ ਉਹਨੇ ਕੋਰਟ 'ਚ ਲਿੱਤਾ, ਜਿਹੜਾ ਮੇਨ ਅਕਿਊਜ਼ਡ ਸੀ, ਜਿਹੜਾ ਫੜਿਆ ਗਿਆ ਸੀ ਮੌਕੇ ਤੋਂ। ਫਿਰ ਤੁਸੀਂ ਲੋਕਾਂ ਨਾਲ ਕਿਵੇਂ ਲੋਕਾਂ ਨੂੰ ਕਿਵੇਂ ਬੇਵਕੂਫ ਬਣਾ ਸਕਦੇ ਹੋ? ਦੂਜੇ ਪਾਸੇ ਹੁਣ ਮੈਂ ਆਉਣਾ ਚਾਹੁੰਦਾ, ਜਿਹੜੀ ਮੈਂ ਗੱਲ ਪਹਿਲਾਂ ਕਰ ਰਿਹਾ ਸੀ ਕਿ ਬੇਅਦਬੀਆਂ ਦਾ ਦੌਰ ਉਸ ਟਾਈਮ ਤੋਂ ਸ਼ੁਰੂ ਹੋਇਆ ਜਦੋਂ ਦੀ ਇਹ ਸਰਕਾਰ, ਇਹ ਇਹ ਪਾਰਟੀ ਪੰਜਾਬ 'ਚ ਆਈ। ਸੁਲਤਾਨਪੁਰ ਲੋਧੀ ਕੀ ਹੋਇਆ? ਗੁਰੂ ਨਾਨਕ ਸਾਹਿਬ ਦੇ ਪਵਿੱਤਰ ਪ੍ਰਕਾਸ਼ ਪੁਰਬ ਦੇ ਦਿਹਾੜਿਆਂ 'ਚ ਪੁਲਿਸ ਗੁਰੂ ਘਰ 'ਚ ਵੜਦੀ ਹੈ, ਪਾਠ ਨੂੰ ਖੰਡਿਤ ਕਰਦੀ ਹੈ, ਗੋਲੀਆਂ ਚਲਾਉਂਦੀ ਹੈ ਉੱਥੇ। ਬੇਅਦਬੀ ਨਹੀਂ ਹੈ ਉਹ? ਕਿਹਦੇ ਤੇ ਕਾਰਵਾਈ ਕੀਤੀ ਤੁਸੀਂ? ਉਹਦਾ ਇਨਕੁਆਇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਨਲ ਨੇ ਕੀਤੀ, ਕੀ ਕਾਰਵਾਈ ਕੀਤੀ ਤੁਸੀਂ ਉਹਦੇ ਤੇ? ਕਾਂਗਰਸ ਦੀ ਸਰਕਾਰ ਵੇਲੇ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ, ਕੀ ਤੁਸੀਂ ਉਹਦੇ ਪਿਛੋਕੜ 'ਚ ਗਏ ਕਿ ਉਹ ਬੰਦਾ ਕਿਹਨੇ ਭੇਜਿਆ ਸੀ? ਕਿਉਂਕਿ ਇਹ ਸਾਰੀਆਂ ਪਾਰਟੀਆਂ ਸ਼ਾਮਲ ਹੈ। ਮੈਂ ਗੱਲ ਹੁਣ ਕਾਂਗਰਸ ਪਾਰਟੀ ਦੀ ਵੀ ਕਰਨੀ ਚਾਹੁੰਦਾ। ਪ੍ਰਗਟ ਸਿੰਘ ਜੀ ਦਾ ਮੈਂ ਤੁਹਾਨੂੰ ਕਲਿੱਪ ਦਿਖਾਇਆ ਕਿ ਕਿਵੇਂ ਪ੍ਰਗਟ ਸਿੰਘ ਜੀ ਨੇ ਇਹ ਗੱਲ ਕਹਿ ਕੇ ਕਿ ਅਰਦਾਸ ਕਰਕੇ ਆਪਾਂ ਇੱਥੇ ਬੈਠੇ ਆਂ, ਸੱਚ ਬੋਲੀਏ, ਕਿ ਇਹਦੇ ਤੇ ਸਿਆਸਤ ਪਿਛਲੀ ਸਰਕਾਰ ਨੇ ਵੀ ਕੀਤੀ ਤੇ ਹੁਣ ਵਾਲੀ ਵੀ ਕਰ ਰਹੀ ਹੈ। ਸਿਆਸਤ ਤਾਂ ਦੋ ਹਜ਼ਾਰ ਪੰਦਰਾਂ ਦੀ ਚੱਲ ਰਹੀ ਹੈ। ਦੋ ਹਜ਼ਾਰ ਪੰਦਰਾਂ ਚ ਜਦੋਂ ਇਹ ਦੁਖਦਾਈ ਘਟਨਾਵਾਂ ਹੋਈਆਂ ਤੇ ਸਾਰੇ ਜਾਣੇ ਜਾ ਕੇ ਰਾਸ਼ਟਰਪਤੀ ਨੂੰ ਮਿਲੇ ਕਾਂਗਰਸ ਵਾਲੇ ਕਿ ਇਹਨਾਂ ਕੇਸਾਂ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ।
ਸੀਬੀਆਈ ਨੂੰ ਦੇਤੀ ਬਾਦਲ ਸਾਹਿਬ, ਕਿਉਂਕਿ ਚਾਹੁੰਦੇ ਸੀ ਕਿ ਹਰ ਬੰਦੇ ਨੂੰ ਇਹ ਮਹਿਸੂਸ ਵੀ ਹੋਣਾ ਚਾਹੀਦਾ ਹੈ ਕਿ ਯਾਰ ਨਿਆਂ ਹੋ ਰਿਹਾ। ਜਿਵੇਂ ਕਹਿੰਦੇ ਨਾ, justice should not only be done, it should seem to have been done. ਨਹੀਂ ਤਾਂ ਉਦੋਂ ਪੰਜਾਬ ਪੁਲਿਸ ਨੇ ਜਾਂਚ ਕੀਤੀ ਹੁੰਦੀ ਅਕਾਲੀ ਦਲ ਦੀ ਸਰਕਾਰ 'ਚ, ਅੱਜ ਇਹ ਦੋਸ਼ੀਆਂ ਨੂੰ ਵੀ ਜਿਵੇਂ ਮਲਕੇ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ। ਅਕਤੂਬਰ 'ਚ ਬਰਗਾੜੀ ਦੀ ਬੇਅਦਬੀਆਂ ਹੁੰਦੀਆਂ, ਨਵੰਬਰ 'ਚ ਹੋਈਆਂ ਮਲਕੇ 'ਚ ਬੇਅਦਬੀਆਂ। ਨਵੰਬਰ ਦੇ ਵਿੱਚ ਉਹ ਜਾਂਚ ਪੰਜਾਬ ਪੁਲਿਸ ਕੋਲੇ ਰਹਿ ਗਈ, ਅਕਾਲੀ ਦਲ ਦੀ ਸਰਕਾਰ ਦੇ ਅਧੀਨ ਪੁਲਿਸ ਸੀ। ਉਹਦੇ ਵਿੱਚ ਇਨਵੈਸਟੀਗੇਸ਼ਨ ਵੀ ਹੋਈ, ਚਲਾਨ ਵੀ ਪੇਸ਼ ਹੋਏ, ਟਰਾਇਲ ਵੀ ਚੱਲਿਆ ਤੇ ਮੁਲਜ਼ਮ ਤਿੰਨ ਤਿੰਨ ਸਾਲ ਵਾਸਤੇ ਅੰਦਰ ਵੀ ਗਏ। ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਮਲੇਰਕੋਟਲੇ ਹੋਈ, ਸਿਮਿਲਰਲੀ ਦੋ ਹਜ਼ਾਰ ਸੋਲਾਂ ਚ ਪੰਜਾਬ ਪੁਲਿਸ ਨੇ ਜਾਂਚ ਕੀਤੀ, ਚਲਾਨ ਪੇਸ਼ ਕੀਤਾ, ਇਨਵੈਸਟੀਗੇਸ਼ਨ ਤੋਂ ਬਾਅਦ ਟਰਾਇਲ ਚੱਲਿਆ ਤੇ ਜਾਂਚ ਏਡੀ ਵਧੀਆ ਸੀ ਕਿ ਉਹਨਾਂ ਨੂੰ ਵੀ ਸਜ਼ਾ ਹੋਈ, ਡਿਸਪਾਈਟ ਦਾ ਫੈਕਟ ਕਿ ਮੌਕੇ ਦੀ ਸਰਕਾਰ ਨੇ ਅਕਿਊਜ਼ਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਤੇ ਬਰਗਾੜੀ ਦੇ ਕੇਸ ਅੱਜ ਦਸ ਸਾਲ ਹੋ ਗਏ ਦੋ ਹਜ਼ਾਰ ਪੰਦਰਾਂ, ਕਿੱਥੇ ਹੈ? ਕੋਈ ਵੀ ਦੋਸ਼ੀ ਨੂੰ ਸਜ਼ਾ ਕਰਾਈ ਹੈ ਤੁਸੀਂ ਅਦਾਲਤ ਚੋਂ? ਦੱਸਣ ਨਾ, ਕਾਂਗਰਸ ਦੀ ਸਰਕਾਰ ਵੀ ਦੱਸੇ ਤੇ ਇਹ ਵੀ ਦੱਸਣ, because ਇਹਦੇ ਤੇ ਕੇਵਲ ਤੇ ਕੇਵਲ ਪੋਲਿਟਿਕਸ ਹੋਈ ਹੈ, ਉਦੋਂ ਇਲਾਵਾ ਕੁਝ ਨਹੀਂ ਹੋਇਆ। ਪੰਦਰਾਂ ਚ ਕਹਿੰਦੇ ਜੀ ਸੀਬੀਆਈ ਨੂੰ ਦੇ ਦਿਓ, ਦੇਤੀ। ਅਠਾਰਾਂ ਚ ਸਰਕਾਰ ਇਹਨਾਂ ਦੀ ਆਉਂਦੀ ਹੈ, ਸਤਾਰਾਂ ਚ ਸੀਬੀਆਈ ਤੋਂ ਕੇਸ ਵਾਪਸ ਲੈ ਲਿੱਤੇ ਜਾਂਦੇ। ਇਸੇ ਤਰ੍ਹਾਂ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਬੁਲਾ ਕੇ ਇੱਕ ਬਹੁਤ ਵੱਡਾ ਢਕਵੰਜ ਉੱਥੇ ਕੀਤਾ ਜਾਂਦਾ, ਕੇਸ ਵਾਪਸ ਆ ਗਏ। ਚਾਰ ਸਾਲ ਤੁਹਾਡੇ ਕੋਲੇ ਰਹੇ, ਫਿਰ ਕੀ ਕੀਤਾ ਉਹਨਾਂ ਦੇ ਵਿੱਚ? ਇੱਕ ਇਨਵੈਸਟੀਗੇਸ਼ਨ ਤੁਸੀਂ ਕੁੰਵਰ ਵਿਜੇ ਪ੍ਰਤਾਪ ਵਾਲੀ ਕਰਾਈ, ਅੱਜ ਜਿਹਦੇ ਸੋਹਲੇ ਗਾ ਰਹੇ ਉਹਨੂੰ ਹਾਈ ਕੋਰਟ ਨੇ ਕੀ ਹਾਲਾਤ ਕੀਤੇ ਉਹਦੇ? ਇਸ ਤਰ੍ਹਾਂ ਤੱਕ ਹਾਲਾਤ ਬਣ ਗਏ ਕਿ he could not continue in service because high court ਦੀਆਂ ਟਿੱਪਣੀਆਂ ਇੰਨੀਆਂ ਸਖਤ ਸੀ ਉਹਦੇ ਤੇ। ਸੋ ਚਾਰ ਸਾਲ ਪੰਜ ਉਹਨਾਂ ਨੇ ਲੰਘਾਤੇ, ਚਾਰ ਸਾਲ ਇਹਨਾਂ ਨੇ ਲੰਘਾਤੇ। ਆਪ ਹੀ ਮੋਰਚੇ ਲਵਾਉਂਦੇ ਰਹੇ, ਆਪ ਹੀ ਮੋਰਚੇ ਚੁਕਾਉਂਦੇ ਰਹੇ ਕਾਂਗਰਸੀ। ਹੁਣ ਉਹ ਬਰਗਾੜੀ ਮੋਰਚਾ ਲਵਾਇਆ ਸੀ ਦਾਦੂਵਾਲ ਐਂਡ ਕੰਪਨੀ ਦਾ, ਸੋਲਾਂ ਕਰੋੜੀ ਬਾਬਾ, ਸੋਲਾਂ ਕਰੋੜ ਰੁਪਈਆ ਜਿਹਦੇ ਖਾਤਿਆਂ 'ਚ ਗਿਆ ਹੋਵੇ, ਉਹਦੀ ਜਾਂਚ ਨਹੀਂ ਕੀਤੀ। ਫਿਰ ਕਿਉਂ ਨਹੀਂ ਕੀਤੀ ਕਾਂਗਰਸ ਸਰਕਾਰ ਨੇ? ਛੇ ਮਹੀਨੇ ਉਹਨਾਂ ਨੂੰ ਬਿਠਾਇਆ ਉੱਥੇ ਤੇ ਜਾ ਕੇ ਉੱਥੇ ਸੁੱਖੀ ਰੰਧਾਵਾ ਤੇ ਤ੍ਰਿਪਤ ਬਾਜਵਾ ਮੁੜ ਕੇ ਜਾ ਕੇ ਉਹਨੂੰ ਉਠਾ ਦਿੰਦੇ ਐ। ਤੇ ਕੀ ਮੰਗ ਮੰਨਦੇ ਜੀ? ਕਹਿੰਦੇ ਬਰਗਾੜੀ ਨੂੰ ਅਸੀਂ ਬਰਗਾੜੀ ਸਾਹਿਬ ਦਾ ਨਾਂ ਦੇਵਾਂਗੇ। ਤੇ ਇਹ ਤਾਂ ਬਿਨਾਂ ਮੋਰਚੇ ਤੋਂ ਵੀ ਦਿੱਤਾ ਜਾ ਸਕਦਾ ਸੀ ਯਾਰ। ਲੋਕ ਤਾਂ ਉੱਥੇ ਲੜਾਈ ਲੜ ਰਹੇ ਸੀ ਬੇਅਦਬੀ ਦੀ ਸਜ਼ਾ ਦਿਵਾਉਣ ਵਾਸਤੇ, ਤੁਸੀਂ ਕਹਿੰਦੇ ਹੋ ਅਸੀਂ ਬਰਗਾੜੀ ਨੂੰ ਬਰਗਾੜੀ ਸਾਹਿਬ ਦਾ ਦਰਜਾ ਦੇ ਦਿਆਂਗੇ ਜੀ, ਧਰਨਾ ਚੱਕ ਲਓ। ਤੇ ਦਾਦੂਵਾਲ ਹੋਰੀ ਆਪਦਾ ਟਿੰਡ ਫੌੜੀ ਚੱਕਦੇ ਆ ਤੇ ਗੱਡੀ ਦੇ ਵਿੱਚ ਛਾਲ ਮਾਰ ਕੇ ਬਹਿ ਜਾਂਦੇ ਇਹਨਾਂ ਨਾਲ। ਤੇਰਾਂ ਸਤੰਬਰ ਦੋ ਹਜ਼ਾਰ ਅਠਾਰਾਂ ਦਾ ਤੁਸੀਂ ਸਾਰੇ ਪੁਰਾਣੇ ਪੱਤਰਕਾਰ ਹੋ, ਵਾਕਿਆ ਤੁਹਾਨੂੰ ਯਾਦ ਹੋਣਾ ਕਿਵੇਂ ਆਪਦੀ ਗੱਡੀ ਦੀ ਡਿੱਗੀ 'ਚ ਬਹਿ ਕੇ ਦਾਦੂਵਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਵੜਿਆ ਸੀ, ਸਾਰੀ ਪ੍ਰੈਸ ਉਹਦੇ ਮਗਰ ਸੀ, ਕਿਉਂਕਿ ਸਾਰੀ ਪਲੈਨਿੰਗ ਉੱਥੋਂ ਚੱਲਦੀ ਸੀ। ਇਸ ਤਰ੍ਹਾਂ ਦੀ ਸਿਆਸਤ ਇੰਨਾ ਸੈਂਸਿਟਿਵ ਇਸ਼ੂਜ਼ ਤੇ, ਜਿਹੜੇ ਇਸ਼ੂਜ਼ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਣ, ਇਸ ਤਰ੍ਹਾਂ ਦੀ ਸਿਆਸਤ ਇਹਨਾਂ ਦੋਨਾਂ ਪਾਰਟੀਆਂ ਨੇ ਕੀਤੀ।
ਮੈਂ ਬਾਜਵਾ ਸਾਹਿਬ ਦੀ ਵੀ ਉੱਥੇ ਸਟੇਟਮੈਂਟ ਕੱਲ ਉੱਥੇ ਦੇਖ ਰਿਹਾ ਸੀ, ਜਿਹੜੀ ਇਹਨਾਂ ਨੇ ਸਪੀਚ ਦਿੱਤੀ ਵਿਧਾਨ ਸਭਾ ਦੇ ਵਿੱਚ। ਕਹਿੰਦੇ ਜੀ ਸੁਝਾਅ ਦਿੱਤੇ ਕੋਈ, ਚਲੋ ਚੰਗੀ ਗੱਲ ਹੈ ਸੁਝਾਅ ਦੇਣੇ, ਕਿ ਟਾਈਮ ਬਾਉਂਡ ਹੋਣਾ ਚਾਹੀਦਾ ਹੈ, ਟਾਈਮ ਦੀ ਜੇ ਐਕਸਟੈਂਸ਼ਨ ਹੋਵੇ ਪੰਦਰਾਂ ਦਿਨ ਤਾਂ ਐਸਐਸਪੀ ਦੇਵੇ, ਉਦੋਂ ਵੱਧ ਹੋਵੇ ਤਾਂ ਡੀਜੀਪੀ ਦੇਵੇ, ਇਸ ਲੈਵਲ ਤੋਂ ਬਿਲੋ ਇਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਸਾਰਾ ਕੁਝ ਉਹਨਾਂ ਨੇ ਕਿਹਾ। ਇੱਕ ਚੀਜ਼ ਉਹਨਾਂ ਨੇ ਹੋਰ ਕਹੀ ਕਿ ਜਿਹੜੇ ਪ੍ਰੋਟੈਸਟਰਸ ਹੈ, ਪ੍ਰਦਰਸ਼ਨਕਾਰੀ ਹੈ, ਉਹਨਾਂ ਤੇ ਰੀਅਲ ਬੁਲੇਟਸ ਨਹੀਂ ਇਸਤੇਮਾਲ ਹੋਣੇ ਚਾਹੀਦੇ। ਬਿਲਕੁਲ ਠੀਕ ਗੱਲ ਹੈ ਬਾਜਵਾ ਸਾਹਿਬ ਦੀ, ਰੀਅਲ ਬੁਲੇਟਸ ਕਿਸੇ ਤਰ੍ਹਾਂ ਦੇ ਪ੍ਰਦਰਸ਼ਨਕਾਰੀ ਤੇ ਨਹੀਂ ਹੋਣੇ ਚਾਹੀਦੇ ਇਸਤੇਮਾਲ। ਕਿਸਾਨਾਂ ਤੇ ਗੋਲੀਆਂ ਚੱਲੀਆਂ ਉਦੋਂ ਕੈਪਟਨ ਦੀ ਸਰਕਾਰ ਵੇਲੇ, ਡੈਥ ਹੋਈ, ਰੀਅਲ ਬੁਲੇਟਸ ਬਿਲਕੁਲ ਨਹੀਂ ਇਸਤੇਮਾਲ ਹੋਣੇ ਚਾਹੀਦੇ। ਪਰ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰੀਅਲ ਬੁਲੇਟਸ ਪ੍ਰਦਰਸ਼ਨਕਾਰੀਆਂ ਤੇ ਤਾਂ ਤੁਸੀਂ ਕਹਿ ਤਾਂ ਨਹੀਂ ਇਸਤੇਮਾਲ ਹੋਣੇ ਚਾਹੀਦੇ, ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਗੁਰੂ ਸਾਹਿਬ ਜਿਹੜੇ ਪ੍ਰਕਾਸ਼ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ, ਉਹਦੇ ਵਿੱਚ ਜਾ ਕੇ ਜਿਹੜੀ ਰੀਅਲ ਬੁਲੇਟ ਵੱਜਿਆ, ਬਾਜਵਾ ਸਾਹਿਬ, ਕਿਉਂਕਿ ਉਹ ਤੁਹਾਡੀ ਮਾਤਾ ਜੀ ਜਿਹਨੂੰ ਤੁਸੀਂ ਸਾਰੇ ਕਹਿੰਦੇ ਹੋ ਇੰਦਰਾ ਗਾਂਧੀ ਹਮਾਰੀ ਮਾਂ ਹੈ, ਉਹਦੇ ਹੁਕਮਾਂ ਨਾਲ ਸੀ, ਉਹਦੇ ਬਾਰੇ ਤਾਂ ਟਿੱਪਣੀ ਨਾ ਕੀਤੀ। ਜਿਹੜਾ ਉਸ ਵੇਲੇ ਪਾਠੀ ਸਿੰਘ ਉੱਥੇ ਬੈਠਾ ਪਾਠ ਕਰਦਾ ਸੀ, ਉਹਦੇ ਰੀਅਲ ਬੁਲੇਟ ਵੱਜਿਆ, ਉਹਦੀ ਡੈਥ ਹੋਈ ਉੱਥੇ ਹੀ, ਉਹਦੇ ਬਾਰੇ ਤਾਂ ਤੁਸੀਂ ਟਿੱਪਣੀ ਨਾ ਕੀਤੀ। ਰੀਅਲ ਬੁਲੇਟਸ ਜਾਂ ਗੋਲੀਆਂ ਤੁਸੀਂ ਕਹਿ ਰਹੇ ਹੋ ਨਹੀਂ ਚੱਲਣੀਆਂ ਚਾਹੀਦੀਆਂ, ਤੇ ਜਿਹੜੇ ਗੋਲੇ ਟੈਂਕਾਂ ਦੇ ਅਕਾਲ ਤਖਤ ਸਾਹਿਬ ਤੇ ਮਾਰ ਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਬਾਜਵਾ ਸਾਹਿਬ ਉਹਦੇ ਤੇ ਕੋਈ ਟਿੱਪਣੀ ਨਾ ਕੀਤੀ ਤੁਸੀਂ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਹੋਇਆ ਸੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਕਰਾਇਆ ਸੀ। ਦੁਨੀਆ ਦੇ ਇਤਿਹਾਸ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ ਇੱਕ ਉਦਾਹਰਣ ਤੁਹਾਨੂੰ ਮਿਲੂਗੀ ਦੁਨੀਆ 'ਚ ਕੱਲੀ, ਜਿੱਥੇ ਕੋਈ ਡੈਮੋਕ੍ਰੈਟਿਕਲੀ ਇਲੈਕਟਿਡ ਸਰਕਾਰ ਨੇ ਆਪਦੇ ਹੀ ਲੋਕਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦੇ ਉੱਤੇ ਫੌਜ ਭੇਜ ਕੇ ਹਮਲਾ ਕੀਤਾ ਹੋਵੇ ਤੇ ਉਹਨੂੰ ਢਹਿ ਢੇਰੀ ਕੀਤਾ ਹੋਵੇ। I challenge anybody to show me one more example in the world. ਕੋਈ ਨਹੀਂ ਮਿਲੂਗੀ। ਪਰ ਉੱਥੇ ਬਾਜਵਾ ਸਾਹਿਬ ਦੀ ਜ਼ੁਬਾਨ ਨਹੀਂ ਖੁੱਲੀ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮ ਸੀ। ਹਜ਼ਾਰਾਂ ਸਿੱਖ ਭੈਣ ਭਰਾ ਸਾਡੇ ਕਤਲ ਕਰਤੇ ਦਿੱਲੀ ਦੀਆਂ ਸੜਕਾਂ ਤੇ, ਟਾਇਰਾਂ 'ਚ ਗਲ ਪਾ ਕੇ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ। ਉੱਥੇ ਬਾਜਵਾ ਸਾਹਿਬ ਤੁਸੀਂ ਕਿਉਂ ਨਾ ਬੋਲੇ ਜੀ? ਨੱਬਿਆਂ ਦੇ ਦੌਰ 'ਚ ਤੁਹਾਡੀ ਸਰਕਾਰ ਨੇ ਇੱਕ ਨਸਲ ਖਤਮ ਕਰਤੀ ਸਾਡੀ, ਇੱਕ ਪੀੜ੍ਹੀ ਖਤਮ ਕਰਤੀ। ਬਾਜਵਾ ਸਾਹਿਬ ਉਹਦੇ ਤੇ ਕਿਉਂ ਨਹੀਂ ਬੋਲਦੇ ਤੁਸੀਂ? ਪੱਚੀ ਹਜ਼ਾਰ ਦਾ ਅੰਕੜਾ ਤਾਂ ਆਇਡੈਂਟੀਫਾਈ ਜਸਵੰਤ ਸਿੰਘ ਖਾਲੜਾ ਜੀ ਨੇ ਵੀ ਕੀਤਾ ਹੈ।
ਜਿਨ੍ਹਾਂ ਦੀ ਫਿਲਮ ਹੁਣ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਮੈਂ ਤਾਂ ਅਪੀਲ ਕਰਦਾ ਕਿ ਉਹ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ, ਪਤਾ ਲੱਗੇ ਸਾਨੂੰ ਸਾਡੇ ਇਤਿਹਾਸ, ਸਾਡੀ ਪੀੜਾ ਕੀ ਸੀ ਉਸ ਸਮੇਂ, ਕਿਸ ਤਰ੍ਹਾਂ ਬੇਅੰਤ ਸਿੰਘ ਨੇ, ਕਾਂਗਰਸ ਦੀਆਂ ਸਰਕਾਰਾਂ ਨੇ, ਕਾਂਗਰਸ ਦੀ ਸਰਕਾਰ ਦੇ ਡੀਜੀਪੀ ਕੇਪੀਐਸ ਗਿੱਲ ਨੇ ਕਿਵੇਂ ਸਾਡੀ ਇੱਕ ਨਸਲ ਖਤਮ ਕਰ ਦਿੱਤੀ। ਸੋ ਇਹ ਦੋਨੋਂ ਸਰਕਾਰਾਂ, ਦੋਨੋਂ ਪਾਰਟੀਆਂ, ਮੈਂ ਵਾਰੀ-ਵਾਰੀ ਕਹਿ ਰਿਹਾ, ਕੇਵਲ ਤੇ ਕੇਵਲ ਇਸ਼ੂ ਕੀ ਹੈ, ਸੱਤਾ ਤੱਕ ਕਿਵੇਂ ਪਹੁੰਚੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਵੀ ਪੌੜੀ ਵਜੋਂ ਵਰਤਿਆ ਗਿਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹਣਾ ਇਸ ਗੱਲ ਤੋਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਇੱਕ ਸਪੈਸ਼ਲ ਸੈਸ਼ਨ ਕੱਲ ਪਰਸੋਂ ਹੋਇਆ, ਇੱਕ ਸਪੈਸ਼ਲ ਸੈਸ਼ਨ ਛੇ ਮਹੀਨਿਆਂ ਬਾਅਦ ਵੀ ਹੋਊ। ਉਹ ਉਸ ਵੇਲੇ ਕਿਉਂਕਿ ਇਲੈਕਸ਼ਨ ਦੇ ਵਿੱਚ ਛੇ ਅੱਠ ਮਹੀਨੇ ਰਹਿ ਜਾਣਗੇ, ਇਦੋਂ ਵੀ ਵੱਧ ਸਿਆਸਤ ਕੀਤੀ ਜਾਊਗੀ। ਸੋ ਸੁਚੇਤ ਰਹੋ ਇਹਨਾਂ ਤੋਂ, ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰ ਸਕੇ, ਇੱਕ ਵੀ ਚੀਜ਼ ਪੂਰੀ ਨਹੀਂ ਕਰ ਸਕੇ। ਅੱਜ ਲੋਕਾਂ ਨੂੰ ਇਹ ਗੁੰਮਰਾਹ ਕਰਕੇ ਫੇਰ ਭਾਵਨਾਵਾਂ ਨੂੰ ਭਟਕਾ ਕੇ ਚਾਰ ਚਾਰ ਸਾਲ ਸੁੱਤੇ ਰਹਿੰਦੇ ਆ, ਇਲੈਕਸ਼ਨ ਆਉਂਦੀ ਹੈ, ਇੱਕ ਪੈਟਰਨ ਬਣ ਗਿਆ ਇਹਨਾਂ ਦਾ। ਤੁਸੀਂ ਦੇਖੋ, ਸਤਾਰਾਂ ਦੇ ਵਿੱਚ ਇਲੈਕਸ਼ਨ ਸੀ, ਅਕਤੂਬਰ ਦੋ ਹਜ਼ਾਰ ਪੰਦਰਾਂ ਚ ਬੇਅਦਬੀਆਂ ਹੋਈਆਂ। ਬਾਈ ਦੇ ਵਿੱਚ ਇਲੈਕਸ਼ਨ ਸੀ, ਇੱਕੀ ਦੇ ਵਿੱਚ ਜੀ ਨਸ਼ੇ ਦੇ ਕੇਸ ਚੱਕ ਲਓ। ਚੌਵੀ ਦੇ ਵਿੱਚ ਆ ਵਿਧਾਨ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਉਦੋਂ ਪਹਿਲਾਂ ਜੀ ਬੇਅਦਬੀਆਂ ਦਾ ਮੁੱਦਾ ਫੇਰ ਚੱਕ ਲਓ। ਹੁਣ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਆਪਾਂ ਪੱਚੀ ਦੇ ਅਖੀਰ ਚ ਆ ਚੱਲੇ ਆ ਤੇ ਫੇਰ ਸਪੈਸ਼ਲ ਸੈਸ਼ਨ ਸੱਦ ਕੇ ਤੁਸੀਂ ਜੀ ਬੇਅਦਬੀਆਂ ਤੇ ਕਾਨੂੰਨ ਆਪਾਂ ਬਣਾ ਲਈਏ। ਬਣਾਓ, ਜ਼ਰੂਰ ਬਣਾਉਣੇ ਚਾਹੀਦੇ ਆ, ਪਰ ਚਾਰ ਸਾਲ ਸੁੱਤੇ ਪਏ ਸੀ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਵੀ ਆਪਦੇ ਦਿਮਾਗ ਦੀਆਂ ਅੱਖਾਂ ਖੋਲ ਲਈਏ, ਹੁਣ ਪਛਾਣੀਏ ਇਹਨਾਂ ਨੂੰ। ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡਣੀ ਇਹਨਾਂ ਨੇ। ਸਰਕਾਰ ਬਣਾਉਣੀ ਚਾਹੁੰਦੇ ਆ, ਚਾਹੇ ਪੰਜਾਬ ਨੂੰ ਅੱਗ ਲੱਗ ਜੇ, ਚਾਹੇ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਲਾਂਭੂ ਲਾਉਣਾ ਪਵੇ, ਇਹਨਾਂ ਚੀਜ਼ਾਂ ਤੋਂ ਸੁਚੇਤ ਰਹੋ। ਮੈਂ ਅੱਜ ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਿਹਾ ਸੀ। ਤੁਹਾਡਾ ਧੰਨਵਾਦ। ਬੀਬੀ ਜੀ, ਤੁਸੀਂ ਕੁਝ ਕਹਿਣਾ? ਹਾਂਜੀ।
ਸਭ ਤੋਂ ਪਹਿਲਾਂ ਮੈਂ ਸਰਦਾਰ ਰੋਮਾਣਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇਹ ਮੁੱਦਾ ਬਹੁਤ ਹੀ ਡਿਟੇਲ 'ਚ ਸਾਰਿਆਂ ਦੇ ਸਾਹਮਣੇ ਰੱਖਿਆ, ਤੇ ਪ੍ਰੈਸ ਵੀਰਾਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਇੱਥੇ ਪਹੁੰਚੇ ਹੋ।
ਜਸਟਿਸ ਜੋਰਾ ਸਿੰਘ ਨੇ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀਗਾ ਵੀ ਬੇਅਦਬੀਆਂ ਤੇ ਆਮ ਆਦਮੀ ਪਾਰਟੀ ਨੇ ਕਰਾਈਆਂ, ਮੇਰੇ ਨਾਲ ਬਹਿਸ ਕਰਕੇ।
ਜਿਸ ਤਰੀਕੇ ਨਾਲ ਵੀਰ ਜੀ ਨੇ ਪੂਰਾ ਡਿਟੇਲ 'ਚ ਦੱਸ ਹੀ ਦਿੱਤਾ ਹੈ, ਤੇ ਉਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਹਮੇਸ਼ਾ ਇੱਕ ਕਹਾਵਤ ਸੁਣਦੇ ਆਏ ਹਾਂ ਕਿ ਰੋਮ ਜਲ ਰਿਹਾ ਸੀ ਔਰ ਨੀਰੋ ਬਾਂਸਰੀ ਵਜਾ ਰਿਹਾ ਸੀ। ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਆਪਣੀ ਜਨਰੇਸ਼ਨ ਤੋਂ ਇਹ ਸੁਣੋਗੇ ਕਿ ਪੰਜਾਬ ਲੁੱਟ ਰਿਹਾ ਸੀ, ਬਰਬਾਦ ਹੋ ਰਿਹਾ ਸੀ ਔਰ ਭਗਵੰਤ ਮਾਨ ਚੁਟਕਲੇ ਸੁਣਾ ਰਿਹਾ ਸੀ।
ਇਹ ਯਾਦ ਰੱਖਿਓ ਤੁਸੀਂ ਕਿ ਜਦੋਂ ਐਡੇ ਐਡੇ ਮਸਲੇ, ਜਦੋਂ ਸਾਡੇ ਇੰਨੇ ਸੈਂਸਿਟਿਵ ਧਾਰਮਿਕ ਮਸਲਿਆਂ ਨਾਲ ਇਹ ਸਿਆਸਤ ਕਰ ਸਕਦੇ ਨੇ, ਖੇਲ ਸਕਦੇ ਨੇ, ਔਰ ਇਹਨਾਂ ਦਾ ਨਾ ਤਾਂ ਸੁਪਰੀਮੋ, ਜਿਨ੍ਹਾਂ ਨੂੰ ਇਹ ਪਿਤਾ ਜੀ ਕਹਿੰਦੇ ਨੇ, ਕੇਜਰੀਵਾਲ ਸਾਹਿਬ, ਇੱਕ ਵੀ ਲਫ਼ਜ਼ ਬੋਲਦੇ ਨੇ ਇਸ ਮੁੱਦੇ ਤੇ। ਕੁਰਾਨ ਸ਼ਰੀਫ ਦਾ ਮਸਲਾ ਦੋ ਹਜ਼ਾਰ ਸੋਲਾਂ ਚ ਜੋ ਮਲੇਰਕੋਟਲੇ ਚ ਹੋਇਆ, ਅੱਜ ਤੱਕ ਇਹਨਾਂ ਦੀ ਇੱਕ ਸਟੇਟਮੈਂਟ ਨਹੀਂ ਆਈ, ਨਾ ਭਗਵੰਤ ਮਾਨ ਸਾਹਿਬ ਕੁਝ ਬੋਲ ਰਹੇ ਨੇ। ਔਰ ਜਿਹੜੇ ਲੋਕ ਅੱਜ ਬਿੱਲ ਲਿਆਉਣ ਦੀਆਂ ਗੱਲਾਂ ਕਰ ਰਹੇ ਨੇ, ਉਹੀ ਲੋਕ ਇਹਦੇ ਚ ਦੋਸ਼ੀ ਨੇ। ਉਹ ਸਾਰਾ ਰੋਮਾਣਾ ਸਾਹਿਬ ਦੱਸ ਚੁੱਕੇ ਨੇ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਇਹਨਾਂ ਲੋਕਾਂ ਤੋਂ ਕਿ ਜਿਹੜੇ ਬਾਨਵੇਂ ਇਹਨਾਂ ਦੇ ਚੁਰਾਨਵੇਂ ਹੁਣ ਐਮਐਲਏ ਹੋ ਚੁੱਕੇ ਨੇ, ਕਿ ਇਹਨਾਂ ਚੋਂ ਕਿਸੇ ਇੱਕ ਨੇ ਵੀ ਇਹਦੇ ਖਿਲਾਫ ਇੱਕ ਵੀ ਆਵਾਜ਼ ਉਠਾਈ ਹੈ, ਜੋ ਮਲੇਰਕੋਟਲੇ 'ਚ ਕੁਰਾਨ ਸ਼ਰੀਫ ਤੇ ਮਸਲਾ ਹੋਇਆ, ਜੋ ਦੋਸ਼ੀ ਪਾਏ ਗਏ ਇਹਨਾਂ ਦੇ ਚਾਰ ਬੰਦੇ ਉਦੋਂ, ਨਰੇਸ਼ ਯਾਦਵ ਜੀ ਤੇ ਵਿਜੇ ਕੁਮਾਰ ਜੀ ਤੇ ਦੋ ਹੋਰ ਸੀ ਖਜੂਰੀਆ, ਇਹਨਾਂ ਨੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਪਰ ਇਹਨਾਂ ਨੇ ਹੀ, ਆਮ ਆਦਮੀ ਨੇ ਹੀ ਇਹਨਾਂ ਨੂੰ ਬਚਾਇਆ। ਇਹਦੇ ਵਿੱਚ ਸਿਰਫ ਇਹੀ ਮਸਲਾ ਨਹੀਂ ਹੈ, ਜਿਹੜੇ ਸਾਡੇ ਚੁਰਾਨਵੇਂ ਐਮਐਲਏ ਨੇ, ਖਾਸ ਕਰ ਜਿਹੜਾ ਮੁਸਲਿਮ ਸਾਡਾ ਇੱਕੋ ਇੱਕ ਵਿਧਾਇਕ ਮਲੇਰਕੋਟਲੇ ਦਾ, ਮੈਂ ਦੱਸਦੇ ਅੱਜ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਔਰ ਬਾਹਰ ਬੈਠੇ ਪੰਜਾਬੀਆਂ ਨੂੰ ਵੀ, ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਸਿਰਫ ਨੇ ਇਹ ਇਹਨਾਂ ਦੇ ਐਮਐਲਏ, ਇਹ ਖੁਦ ਕਹਿੰਦੇ ਨੇ ਕਿ ਜਿਹੜੇ ਬਾਕੀ ਪਾਰਟੀਆਂ ਦੇ ਲੀਡਰ ਨੇ ਉਹ ਮੰਦਬੁੱਧੀ ਨੇ, ਬੰਦਬੁੱਧੀ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਬੁੱਧੀ ਰਹਿਤ ਨੇ, ਇਹਨਾਂ ਦੇ ਚੁਰਾਨਵੇਂ ਐਮਐਲਏ ਬੁੱਧੀ ਰਹਿਤ ਨੇ। ਜਦੋਂ ਇਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਿਲ ਕੀਤਾ ਜਾਂਦਾ, ਇਹਨਾਂ ਦੇ ਕਿਸੇ ਵੀ ਲੀਡਰ ਨੂੰ, ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਸੀਂ ਆਪਣੀ ਬੁੱਧੀ ਜਿਹੜੀ ਹੈ ਨਾ ਉਹ ਸਾਡੇ ਕਦਮਾਂ 'ਚ ਰੱਖ ਦਿਓ, ਇਹਨਾਂ ਦੇ ਸੁਪਰੀਮੋ ਕੇਜਰੀਵਾਲ, ਕਿ ਤੁਸੀਂ ਇਹ ਚਲਾਉਣਾ ਨਹੀਂ ਹੈ। ਔਰ ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਕਿਹਾ ਗਿਆ ਕਿ ਤੁਸੀਂ ਆਪਣਾ ਦਿਮਾਗ ਚਲਾਉਣਾ ਨਹੀਂ ਹੈ, ਤੁਸੀਂ ਸਿਰਫ ਜੋ ਅਸੀਂ ਕਰ ਰਹੇ ਹਾਂ ਉਹ ਦੇਖੋ। ਤੁਸੀਂ ਐਮਐਲਏ ਬਣੇ ਹੋਏ ਹੋ, ਤੁਸੀਂ ਮੁੱਖ ਮੰਤਰੀ ਬਣੇ ਹੋਏ ਹੋ, ਇੰਨਾ ਹੀ ਤੁਹਾਡਾ ਕੰਮ ਹੈ। ਇਹਨਾਂ ਦੇ ਸਿਰ ਤੇ ਸਾਡਾ ਪੰਜਾਬ ਬਰਬਾਦ ਹੋ ਰਿਹਾ, ਬੁਰੀ ਤਰੀਕੇ ਨਾਲ ਬਰਬਾਦ ਹੋ ਰਿਹਾ ਔਰ ਇਹ ਚੁੱਪ ਬੈਠੇ ਹੋਏ ਨੇ। ਸਾਡਾ ਐਮਐਲਏ ਖੁਦ ਦੋਸ਼ੀ ਨੂੰ, ਨਰੇਸ਼ ਯਾਦਵ ਨੂੰ ਆਪਣੇ ਘਰ ਸ਼ੈਲਟਰ ਦੇ ਰਿਹਾ ਸੀ। ਜਦੋਂ ਇਹ ਇਹਨਾਂ ਦੇ ਖਿਲਾਫ ਕੋਰਟ 'ਚ, ਸਾਡੇ ਲੋਕਲ ਸੈਸ਼ਨ ਕੋਰਟ 'ਚ ਕੇਸ ਚੱਲ ਰਿਹਾ ਸੀ, ਉਹਨਾਂ ਨੂੰ ਰੋਟੀਆਂ ਖਿਲਾਈਆਂ ਜਾ ਰਹੀਆਂ ਸੀ, ਮੁਰਗ ਮੁਸੱਲਮ ਪੇਸ਼ ਕੀਤੇ ਜਾ ਰਹੇ ਸੀ, ਇਹਨਾਂ ਦੇ ਲੀਡਰ ਆ ਕੇ ਉੱਥੇ ਬੈਠਦੇ ਸੀ, ਰਾਤਾਂ ਗੁਜ਼ਾਰਦੇ ਸੀ ਔਰ ਉਹਨਾਂ ਨੂੰ ਕੋਈ ਸ਼ਰਮ ਨਹੀਂ ਸੀ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਇਹ ਆਮ ਆਦਮੀ ਦੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਇਹ ਬਿਲਕੁਲ ਆਪਣਾ ਦੀਨ ਈਮਾਨ ਸਭ ਕੁਝ ਖਤਮ ਕਰ ਚੁੱਕੇ ਨੇ। ਜੇ ਇਹ ਕਹਿ ਰਹੇ ਨੇ, ਹੁਣ ਢੰਡੋਰਾ ਪਿੱਟ ਰਹੇ ਨੇ ਕਿ ਸਾਡੇ ਅਸੀਂ ਬਿੱਲ ਲੈ ਕੇ ਆਵਾਂਗੇ, ਅਸੀਂ ਪਾਸ ਕਰਾਵਾਂਗੇ, ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਰਾਵਾਂਗੇ, ਤਾਂ ਸਭ ਤੋਂ ਪਹਿਲਾਂ ਤਾਂ ਇਹ ਆਪਣੇ ਆਪ ਨੂੰ, ਆਪਣੇ ਜਿਹੜੇ ਇਹਨਾਂ ਦੇ ਨਰੇਸ਼ ਯਾਦਵ ਜੀ ਨੇ, ਇਹਨਾਂ ਨੂੰ ਸਜ਼ਾ ਦਿਲਾਉਣ ਔਰ ਇਹਨਾਂ ਨੂੰ ਪਾਰਟੀ ਚੋਂ ਕੱਢਣ, ਔਰ ਨਾਲ ਹੀ ਨਾਲ ਹਰਪਾਲ ਚੀਮਾ ਜੀ ਜਿਹੜੇ ਨੇ ਉਹ ਵੀ ਕੈਬਨਿਟ ਤੋਂ ਅਸਤੀਫਾ ਦੇ ਕੇ ਮੁਸਲਮਾਨਾਂ ਦੇ ਜਿਹੜਾ ਜਗਤ ਹੈ, ਮੁਸਲਿਮ ਜਗਤ ਔਰ ਸਾਡੇ ਮਲੇਰਕੋਟਲੇ ਦੇ ਲੋਕ ਜਿਨ੍ਹਾਂ ਦੀ ਮੰਗ ਹੈ ਕਿ ਇਹ ਅਸਤੀਫਾ ਦੇ ਕੇ ਉਹਨਾਂ ਨੂੰ ਇਨਸਾਫ ਦਵਾ ਦੇਣ, ਤਾਂ ਅਸੀਂ ਸਮਝਾਂਗੇ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। Thank you ਜੀ।
ਠੀਕ ਹੈ ਜੀ।
ਸਵਾਲ।
ਕੋਰਟ ਦੇ ਵੱਲੋਂ ਸਟੇ ਕਰ ਦਿੱਤੀ ਗਈ ਸੀ ਉਹ ਸਜ਼ਾ, ਸਸਪੈਂਡ ਕਰ।
ਸਸਪੈਂਡ, ਸਜ਼ਾ ਸਸਪੈਂਡ ਹੋਈ ਹੈ ਜੀ।
ਜੀ ਜੀ।
ਇਹ ਇੱਕ ਨੈਚੁਰਲ ਪ੍ਰੋਸੈਸ ਹੈ ਲਾਅ ਦਾ, ਕਿਉਂਕਿ ਦੋ ਸੌ ਪਚਾਨਵੇਂ ਇਹਦੇ ਵਿੱਚ ਦੋ ਸਾਲ ਦੀ ਸਜ਼ਾ ਹੁੰਦੀ ਹੈ। ਸੋ ਜਦੋਂ ਤੁਸੀਂ ਹਾਇਰ ਕੋਰਟ ਦੇ ਵਿੱਚ ਜਾਓ, ਜਿੰਨਾ ਚਿਰ ਤੁਹਾਡੀ ਅਪੀਲ ਪੈਂਡਿੰਗ ਹੈ, ਸਜ਼ਾ ਸਸਪੈਂਡ ਹੋ ਜਾਂਦੀ ਹੈ। ਇਹ ਨੈਚੁਰਲ ਪ੍ਰੋਸੈਸ ਹੈ। ਜੇ ਜਦੋਂ ਅਕਵਿਟ ਹੋਇਆ, ਉਦੋਂ ਇਹ ਗੱਲ ਕਰ ਸਕਦੇ ਆ ਕੇ। ਅੱਜ ਤਾਂ ਉਹ ਸਜ਼ਾ ਯਾਫਤਾ ਹੈ, he is convicted, only his sentence is suspended, judgment suspend ਨਹੀਂ ਹੈ, only his sentence is suspended.
ਦੂਸਰਾ ਜੀ, ਬੇਅਦਬੀਆਂ ਨੂੰ ਲੈ ਕੇ ਚਰਚਾ ਹੋਈ, ਕਹਿੰਦੇ ਇੱਕ ਪਾਸੇ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਹੈ, ਦੂਸਰੇ ਪਾਸੇ ਉੱਨੀ ਸੌ ਛਿਆਸੀ ਦੀ ਬੇਅਦਬੀਆਂ ਦਾ ਜ਼ਿਕਰ ਕੀਤਾ ਗਿਆ, ਕਹਿੰਦੇ ਦੋਨੇ ਟਾਈਮ ਹੀ ਅਕਾਲੀ ਦਲ ਦੀ ਸਰਕਾਰ ਸੀਗੀ।
ਮੈਂ ਤੁਹਾਨੂੰ ਦੋ ਹਜ਼ਾਰ ਪੰਦਰਾਂ ਵਾਲੀਆਂ ਦੀਆਂ ਤਾਂ ਵਿਸਤਾਰ ਨਾਲ ਹੀ ਇਸ ਪ੍ਰੈਸ ਕਾਨਫਰੰਸ 'ਚ ਦੱਸਤਾ ਕਿ ਕੀ ਹਾਲਾਤ ਬਣੇ ਹੈ, ਕਿਵੇਂ ਸਿ- ਸਿਆਸਤ ਹੋਈ ਹੈ।
ਜੀ ਜੀ।
ਮੈਂ ਇੱਕ ਪੁਆਇੰਟ ਉਹਦੇ 'ਚ ਹੋਰ ਐਡ ਕਰਨਾ ਚਾਹੁੰਦਾ, ਜਿਹੜਾ ਇਹ ਹਮੇਸ਼ਾ ਕਰਦੇ ਰਹੇ ਕਿ ਜੀ ਜੋਰਾ ਸਿੰਘ ਨੇ ਇਨਕੁਆਇਰੀ ਕੀਤੀ ਜੀ ਤੇ ਉਹਦੀ ਰਿਪੋਰਟ ਨਹੀਂ ਲਿੱਤੀ ਜੀ ਇਹਨਾਂ ਨੇ, ਕੋਈ ਹੈ ਨਹੀਂ ਸੀ ਜੀ, ਉਹਨੂੰ ਦਫ਼ਤਰ ਫੜਾ ਕੇ ਆਉਣੀ ਪਈ। ਅੱਜ ਉਹੀ ਜੋਰਾ ਸਿੰਘ ਵਾਰੀ-ਵਾਰੀ ਸਟੇਟਮੈਂਟਾਂ ਦੇ ਰਿਹਾ ਹੈ ਕਿ ਆਮ ਆਦਮੀ ਪਾਰਟੀ ਇਹ ਬੇਅਦਬੀਆਂ ਦੇ ਪਿੱਛੇ ਹੈ, ਭਗਵੰਤ ਮਾਨ ਚਾਹਵੇ ਤਾਂ ਮੇਰੇ ਨਾਲ ਆ ਕੇ ਡਿਬੇਟ ਕਰ ਲਵੇ। ਤੇ ਫਿਰ ਮੰਨ ਲੈਣ ਨਾ, ਫਿਰ ਆ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ। ਤੇ ਚੁਰਾਸੀ ਵਾਲੀਆਂ ਬੇਅਦਬੀਆਂ ਨਾ ਨਾ ਭੁੱਲਣ ਭੁੱਲਣ ਜੋ ਇਤਿਹਾਸ ਦੇ ਵਿੱਚ ਸਭ ਤੋਂ ਵੱਡੀਆਂ ਬੇਅਦਬੀਆਂ ਹੋਈਆਂ, ਉਹ ਜਿਹੀ ਤਾਂ ਮਿਸਾਲ ਹੀ ਦੁਨੀਆ 'ਚ ਹੈ ਨਹੀਂ। ਸੋ ਇਹ ਹਰ ਚੀਜ਼ ਤੋਂ ਭੱਜ ਰਹੇ ਆ, ਹੁਣ ਹਾਲਾਤ ਇਹ ਬਣੇ ਹੋਏ।
ਇੱਕ ਨਕੋਦਰ ਕਾਂਡ ਦਾ ਜ਼ਿਕਰ ਹੋਇਆ ਹੈ ਇਸ ਵਾਰ ਸੈਸ਼ਨ ਦੇ ਵਿੱਚ ਬਾਰ-ਬਾਰ। ਉਹ ਕਹਿੰਦੇ ਜਸਟਿਸ ਗੁਰਨਾਮ ਸਿੰਘ ਨੇ ਉਸ ਕਾਂਡ ਦੀ ਇਨਕੁਆਇਰੀ ਕੀਤੀ ਸੀ। ਇਨਕੁਆਇਰੀ ਦੀ ਇੱਕ ਰਿਪੋਰਟ ਤੇ ਵਿਧਾਨ ਸਭਾ ਦੇ ਵਿੱਚ ਪਈ ਹੈ, ਜਿਹੜੀ ਉਸ ਦੀ ਐਕਸ਼ਨ ਟੇਕਨ ਰਿਪੋਰਟ ਸੀ, ਉਸ ਦਾ ਪੂਰਾ ਦਾ ਪੂਰਾ ਹਿੱਸਾ ਹੀ ਗਾਇਬ ਹੋ ਗਿਆ। ਕਹਿੰਦੇ ਉਸ ਸਮਾਂ ਅਕਾਲੀ ਸਰਕਾਰ ਸੀ, ਕਿਉਂਕਿ ਇਹਨਾਂ ਦਾ ਲੀਡਰਾਂ ਦੀ ਸ਼ਮੂਲੀਅਤ ਸੀ, ਇਸ ਕਰਕੇ ਇਹਨਾਂ ਨੇ ਐਕਸ਼ਨ ਟੇਕਨ ਰਿਪੋਰਟ ਹੀ ਗਾਇਬ ਕਰ ਦਿੱਤੀ।
ਦੇਖੋ, ਹਵਾ
ਇਸ ਨੂੰ ਲੈ ਕੇ ਕਮੇਟੀ ਵੀ ਬਣੀ ਹੈ, ਕੀ ਕਹਿਣਾ?
ਹਵਾ ਦੇ ਵਿੱਚ ਜੋ ਮਰਜ਼ੀ ਗੱਲਾਂ ਕਰੀ ਜਾਣ ਜੀ, ਉਸ ਵੇਲੇ ਤੋਂ ਲੈ ਕੇ ਅੱਜ ਚਾਲੀ ਸਾਲ ਟੱਪ ਗਏ, ਠੀਕ ਹੈ ਜੀ। ਕਾਂਗਰਸ ਦੀਆਂ ਸਰਕਾਰਾਂ ਰਹੀਆਂ ਵਿੱਚ, ਪਹਿਲਾਂ ਤਾਂ ਜਿਹੜੇ ਉੱਥੇ ਇਹਨਾਂ ਦੇ ਨਾਲ ਭਾਈਵਾਲ ਬਣ ਕੇ ਬਿੱਲ ਪੇਸ਼ ਪੇਸ਼ ਕਰਵਾ ਰਹੇ ਸੀ ਜਾਂ ਪਾਸ ਕਰਵਾ ਰਹੇ ਸੀ। ਉਸ ਤੋਂ ਬਾਅਦ ਚਾਰ ਸਾਲ ਤਾਂ ਇਹਨਾਂ ਦੀ ਸਰਕਾਰ ਬਣੀ ਨੂੰ ਹੋ ਗਏ, ਹੁਣ ਸੁੱਤੇ ਪਏ ਸੀ ਚਾਰ ਸਾਲਾਂ ਦੇ, ਅੱਜ ਇਹਨਾਂ ਨੂੰ ਸਾਰਾ ਕੁਝ ਯਾਦ ਆ ਰਿਹਾ ਹੈ। ਤੇ ਫਿਰ ਦੋਸ਼ੀ ਤਾਂ ਇਹ ਹੈ ਜਿਨ੍ਹਾਂ ਨੇ ਚਾਰ ਸਾਲ ਇਹ ਮੁੱਦੇ ਹੀ ਨਾ ਛੇੜੇ। ਹੁਣ ਕਿਉਂਕਿ ਇਲੈਕਸ਼ਨ ਨੇੜੇ ਆ ਰਹੇ ਹੈ, ਮੁੜ ਕੇ ਕਹਿ ਦੇਣਗੇ ਜੀ ਕਿ ਸਮਾਂ ਘੱਟ ਸੀ, ਇਸ ਕਰਕੇ ਅਸੀਂ ਇਹਦੇ ਚ ਕੱਢ ਨਹੀਂ ਸਕੇ, ਹੁਣ ਇਲੈਕਸ਼ਨ ਆ ਗਈ ਜੀ, ਹੁਣ ਕੋਡ ਆਫ ਕੰਡਕਟ ਲੱਗ ਗਿਆ। ਚਾਰ ਸਾਲ ਕੀ ਕਰਦੇ ਸੀ? They also have to answer to people.
ਕਿਉਂਕਿ ਅਕਾਲੀ ਦਲ ਤੇ ਕਿਹਾ ਗਿਆ ਜੀ, ਦੋ ਲੀਡਰ ਕਹਿੰਦੇ ਇਹੋ ਜਿਹੇ ਸੀ ਜਿਹੜੇ ਉਸ ਸਮੇਂ ਉੱਥੇ ਆਫੀਸਰ ਦੇ ਤੌਰ ਤੇ ਤੈਨਾਤ ਸੀਗੇ, ਕਹਿੰਦੇ ਉਹਨਾਂ ਨੂੰ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜਾਂ ਪਾਰਟੀ ਦੇ ਵਿੱਚ ਬਹੁਤ ਇੱਜ਼ਤ ਮਾਨ ਦਿੱਤਾ ਗਿਆ। ਇਜ਼ਹਾਰ ਆਲਮ ਔਰ ਦਰਬਾਰਾ ਸਿੰਘ ਗੁਰੂ ਦਾ ਸਿੱਧੇ ਤੌਰ ਤੇ ਉਸ ਕੇਸ ਦੇ ਨਾਲ ਨਾਂ
ਜੇ ਕਿਸੇ ਤੇ ਕੋਈ ਕਾਰਵਾਈ ਬਣਦੀ ਹੈ ਤੇ ਇਕੱਲੇ ਬਿਆਨ ਨਾ ਰੱਖੋ, ਕਾਰਵਾਈ ਕਰੋ। ਮੈਂ ਤਾਂ ਬੜਾ ਸਪਸ਼ਟ ਹਾਂ ਇਸ ਮੁੱਦੇ ਤੇ। ਦੂਜੀ ਚੀਜ਼, ਤੁਸੀਂ ਤਾਂ ਹਜੇ ਕਰ ਰਹੇ ਹੋ ਹਵਾ 'ਚ ਗੱਲਾਂ, ਸਰਕਾਰ ਨੂੰ ਕਹਿ ਰਿਹਾ, ਤੁਹਾਡੀ ਨਹੀਂ ਗੱਲ ਕਰ ਰਿਹਾ, ਤੁਹਾਡੇ ਨਾਲ ਨਹੀਂ ਮੈਂ ਪੰਗਾ ਲੈਂਦਾ ਚੀਤੀ।
ਜੀ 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 ਜੀ।
ਉਹ ਤਾਂ ਕਰ ਰਹੇ ਆ ਹਵਾ 'ਚ ਗੱਲਾਂ। ਮੈਂ ਤੁਹਾਡੇ ਸਾਹਮਣੇ ਨਰੇਸ਼ ਯਾਦਵ ਦਾ ਚਿੱਠਾ ਰੱਖਤਾ ਯਾਰ। ਉਨੱਤੀ ਨਵੰਬਰ ਨੂੰ ਕਨਵਿਕਟ ਹੁੰਦਾ ਬੇਅਦਬੀ ਦੇ ਵਿੱਚ ਤੇ ਪੰਦਰਾਂ ਦਸੰਬਰ ਨੂੰ ਉਹਨੂੰ ਟਿਕਟ ਦੇ ਦਿੰਦੇ ਆ ਯਾਰ। ਵਕੀਲ ਉਹਦੇ ਹਰਪਾਲ ਚੀਮਾ ਤੇ ਉਹ ਗੰਡੂ ਜਿਹਾ ਬਣਦਾ ਜਿਹੜਾ ਬੁੜਕਦਾ ਸੀ ਉੱਥੇ, ਉਹਦਾ ਜਵਾਬ ਕੌਣ ਦੇਊਗਾ ਆ ਕੇ? ਉਹਦਾ ਜਵਾਬ ਵੀ ਦੇ ਦੇਣਾ। ਪਾਠਕ ਉਹਨੂੰ ਟਿਕਟ ਦਿੰਦਾ, ਸਾਈਨ ਕਰਦਾ ਪਾਠਕ ਉਹਦੀ ਟਿਕਟ ਤੇ, ਦਿਓ ਪਰਚਾ ਪਾਠਕ ਤੇ ਫਿਰ।
ਨਰੇਸ਼ ਯਾਦਵ ਅੱਜਕੱਲ ਬੀਜੇਪੀ ਚ ਹੈ, ਫਿਰ ਉਹਨਾਂ ਲਈ ਕੋਈ ਸੁਨੇਹਾ ਰਹੇਗਾ?
ਯਾਰ ਕਿਸੇ ਪਾਰਟੀ 'ਚ ਹੋਵੇ, ਜਿਹੜਾ ਦੋਸ਼ੀ ਹੈ, ਜਿਹੜਾ ਕ੍ਰਿਮੀਨਲ ਹੈ, ਜਿਹੜਾ ਕਨਵਿਕਟਡ ਹੈ, ਉਹ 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 ਕਿਸੇ ਪਾਰਟੀ ਦੇ ਵਿੱਚ ਬਦਲ ਚਲੇ ਜਾਵੇ, ਉਹ ਬਦਲਦਾ ਨਹੀਂ। ਬੀਜੇਪੀ ਛੱਡ ਕੇ ਬੀਐਸਪੀ 'ਚ ਚਲੇ ਜਾਵੇ, ਕਿਸੇ 'ਚ ਚਲੇ ਜਾਵੇ, that doesn't matter. A convicted person, a criminal is a criminal. Ticket ਉਹਨੂੰ ਆਮ ਆਦਮੀ ਪਾਰਟੀ ਨੇ ਦਿੱਤੀ, ਨਹੀਂ ਦਿੱਤੀ, ਜਦੋਂ ਉਹਦੀ ਕੱਟਤੀ ਉਹਨੇ ਛਾਲ ਮਾਰ ਕੇ ਦੂਜੇ ਪਾਸੇ ਹੋ ਗਿਆ ਹੋਣਾ ਜੀ।
ਰੋਮਾਣਾ ਸਾਹਿਬ, ਇੱਕ ਇਹ ਵੀ ਚਰਚਾ ਚੱਲਦੀ ਹੈ, ਕਹਿੰਦੇ ਕਿ ਵੀ ਜਿਹੜੀਆਂ ਮਾਫੀਆਂ ਦਿੱਤੀਆਂ ਉਹ ਵੀ ਅਕਾਲੀ ਦਲ ਸਰਕਾਰ ਨੇ ਦਿੱਤੀਆਂ।
ਕੋ ਮੈਂ ਨਾ ਜੀ ਬੇਨਤੀ ਕਰਾਂ, ਇਹੀ ਗੱਲ ਚੱਲਦੀ ਨੂੰ ਦਸ ਸਾਲ ਹੋ ਗਏ ਬ੍ਰਦਰ। ਉਹ ਜੋ ਮਰਜ਼ੀ ਕਹੀ ਜਾਣ, ਹੁਣ ਉਹ ਤਾਂ ਕੱਲ ਨੂੰ ਕੁਝ ਹੋਰ ਕਹਿ ਦੇਣਗੇ, ਉਹਦਾ ਆ ਕੇ ਤੁਸੀਂ ਮੈਨੂੰ ਸਵਾਲ ਪੁੱਛ ਲਿਓ। ਜਿਹੜੀਆਂ ਮਾਫੀਆਂ ਦੀ ਗੱਲ ਹੈ ਨਾ ਜੀ, ਤੁਸੀਂ ਗੁਰਸਿੱਖ ਹੋ, ਮੇਰੇ ਨਾਲੋਂ ਸ਼ਾਇਦ ਪੂਰਨ ਗੁਰਸਿੱਖ ਹੋਵੋ। ਮਾਫੀਆਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀਆਂ ਗਈਆਂ ਤੇ ਜੇ ਮਾਫੀ ਉਹਦੀ ਰੱਦ ਕੀਤੀ ਗਈ, ਉਹ ਵੀ ਅਕਾਲ ਤਖਤ ਸਾਹਿਬ ਨੇ ਕੀਤੀ। ਨਾ ਤਾਂ ਮੇਰੀ ਇਹ ਹੈਸੀਅਤ ਹੈ, ਨਾ ਜਿੰਨਾ ਕੁ ਮੈਂ ਪਾਰਟੀ 'ਚ ਜਾਣਦਾ ਕਿਸੇ ਨੂੰ, ਨਾ ਉਹਦੀ ਇਹ ਹੈਸੀਅਤ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਫੈਸਲੇ ਤੇ ਕਿੰਤੂ ਪਰੰਤੂ ਕਰੇ। ਮੈਂ ਇਹਦੇ ਤੇ ਜਵਾਬ ਨਹੀਂ ਦੇਣਾ ਚਾਹੁੰਦਾ।
ਰੋਮਾਣਾ ਸਾਹਿਬ, ਰੋਮਾਣਾ ਸਾਹਿਬ, ਇੱਕ ਤੁਸੀਂ ਟਾਈਮ ਲਾਈਨ ਦੀ ਗੱਲ ਕੀਤੀ ਹੈ, ਟਾਈਮ ਸਪਾਨ ਦੀ, ਕਿ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਚ ਆਈ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਵਧੀਆਂ।
ਜੀ। ਹੂੰ
ਕੀ ਤੁਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕਿਤੇ ਨਾ ਕਿਤੇ ਉਹਦੇ ਪਿੱਛੇ ਵੀ ਆਮ ਆਦਮੀ ਪਾਰਟੀ ਦਾ ਹੱਥ ਹੈ?
ਸਰ ਮੈਂ
ਤੇ ਦੂਜਾ, ਜਿਹੜੇ ਕੰਵਰ ਵਿਜੇ ਪ੍ਰਤਾਪ ਸੀਗੇ, ਉਹਨਾਂ ਨੂੰ ਵੀ ਟਿਕਟ ਦੇ ਕੇ ਨਵਾਜ਼ਿਆ ਗਿਆ।
ਹੂੰ ਸਰ ਮੈਂ ਮੈਂ ਨਾ ਇੱਕ ਚੀਜ਼ ਇਹ ਕਹਿਣਾ ਨਹੀਂ ਚਾਹੁੰਦਾ, ਮੈਂ ਡਾਇਰੈਕਟਲੀ ਕਹਿ ਰਿਹਾ in very clear and plain words ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਮੈਂ ਸਪਸ਼ਟ ਤੌਰ ਤੇ ਕਹਿਣਾ, ਇਹਦੀ ਨਿਰਪੱਖ ਜਾਂਚ ਕਰਾ ਲਓ, ਸੁਪਰੀਮ ਕੋਰਟ ਤੋਂ ਮੋਨੀਟਰਡ ਕਰਾ ਲਓ। ਜੇ ਆਮ ਆਦਮੀ ਪਾਰਟੀ ਦੇ ਲੀਡਰ ਇਹਦੇ ਵਿੱਚ ਨਾ ਆਉਣ, ਸਿਆਸਤ ਛੱਡ ਦੂੰਗਾ ਹਮੇਸ਼ਾ ਵਾਸਤੇ।
ਨਿਰਪੱਖ ਜਾਂਚ ਕਿਵੇਂ ਕਹਿੰਦੇ ਵੀ ਕਿੱਦਾਂ ਦੀ ਹੋਣੀ ਚਾਹੀਦੀ ਹੈ ਨਿਰਪੱਖ ਜਾਂਚ? ਕਿਉਂਕਿ ਜਿਹੜੀ ਵੀ ਸਰਕਾਰ ਆਉਂਦੀ ਹੈ, ਹਰੇਕ ਕਹਿੰਦੀ ਹੈ ਵੀ ਨਿਰਪੱਖਤਾ ਦੇ ਨਾਲ ਅਸੀਂ ਜਾਂਚ ਕਰ ਰਹੇ ਹਾਂ।
ਨਿਰਪੱਖ ਬ੍ਰਦਰ, ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ, ਤੁਹਾਡਾ ਸਵਾਲ ਪਹਿਲਾਂ ਹੀ ਤਿਆਰ ਸੀ, ਤੁਸੀਂ ਰੈਡੀ ਰਹਿੰਦੇ ਹੋ ਪਾਉਂਸ ਕਰਨ ਨੂੰ। ਮੈਂ ਕਿਹਾ ਸੁਪਰੀਮ ਕੋਰਟ ਮੋਨੀਟਰਡ, ਉਹ ਨਿਰਪੱਖ ਹੈ ਕਿ ਨਹੀਂ? ਬਸ ਸੁਪਰੀਮ ਕੋਰਟ ਮੋਨੀਟਰਡ ਕਰਾ ਲਓ, ਨਾ ਆਮ ਆਦਮੀ ਪਾਰਟੀ ਦੇ ਲੀਡਰ ਵਿੱਚ ਆਉਣ, ਸਿਆਸਤ ਛੱਡ ਦੂੰਗਾ, ਬੜੀ ਸਪਸ਼ਟਤਾ ਨਾਲ ਇਹ ਗੱਲ ਕਹਿ ਰਿਹਾ। ਕੁੰਵਰ ਵਿਜੇ ਪ੍ਰਤਾਪ ਦੀ ਤੁਸੀਂ ਗੱਲ ਕੀਤੀ, ਹਾਈ ਕੋਰਟ ਦੀ ਟਿੱਪਣੀ ਹੈ ਜਦੋਂ ਇਹਦੀ ਇਨਵੈਸਟੀਗੇਸ਼ਨ ਰੱਦ ਕੀਤੀ ਸੀ ਕਿ ਇਹ ਜਿਹੜਾ ਬੰਦਾ ਹੈ, ਜਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਹਨੇ ਕੀਤੀ ਹੈ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਹਦੀਆਂ ਪੋਲੀਟੀਕਲ ਐਂਬੀਸ਼ਨਸ ਹੈ ਆਫਟਰ ਰਿਟਾਇਰਮੈਂਟ ਕੁਝ। ਰਿਟਾਇਰ ਤਾਂ ਛੱਡੋ, ਜਦੋਂ ਸ- ਛੱਡਦਾ ਹੈ, ਅਹ, ਆਪਦੀ ਨੌਕਰੀ, ਨਾਲ ਦੀ ਨਾਲ ਆਮ ਆਦਮੀ ਪਾਰਟੀ ਟਿਕਟ ਦੇ ਦਿੰਦੀ ਹੈ। ਕੋਈ ਇੱਕ ਦਿਨ ਦੇ ਵਿੱਚ ਥੋੜੀ ਇਹ ਗੱਲ ਹੋਗੀ। ਆਮ ਆਦਮੀ ਪਾਰਟੀ ਦੇ ਹੱਥਾਂ 'ਚ ਕੁੰਵਰ ਵਿਜੇ ਪ੍ਰਤਾਪ ਪਹਿਲਾਂ ਹੀ ਖੇਡ ਰਿਹਾ ਸੀ। The entire investigation, the line, the direction was given by Aam Aadmi Party. And I again reiterate, get an independent, impartial investigation done. You will find the names of Aam Aadmi Party leaders in the people who have committed these ਬੇਅਦਬੀਜ਼.
Romana ਸਾਹਿਬ, ਇੱਕ ਰਿਐਕਸ਼ਨ ਲੈਣਾ ਚਾਹੂੰਗਾ ਜੋ ਅ, ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਮਾਨ ਹੋਣਾਂ ਵੱਲੋਂ ਅ, ਮੈਡਮ ਗੁਰਮੀਤ ਕੌਰ ਦਾ ਅ, ਉਹਨਾਂ ਦੀ ਨਕਲ ਕੀਤੀ ਜਾਂਦੀ ਹੈ, ਇਹ ਕਿਹਾ ਜਾਂਦਾ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਇਦੂੰ ਸ਼ਰਮਸਾਰ ਗੱਲ ਕੋਈ ਕਿਸੇ ਪੰਜਾਬੀ ਵਾਸਤੇ ਨਹੀਂ ਹੋ ਸਕਦੀ। ਭਗਵੰਤ ਮਾਨ ਹਰ ਰੋਜ਼ he falls to a new low. ਤੁਸੀਂ ਅੱਜ ਸੋਚਦੇ ਹੋ ਨਾ ਕਿ ਇਦੂੰ ਥੱਲੇ ਨਹੀਂ ਗਿਰ ਸਕਦਾ, ਕੱਲ੍ਹ ਨੂੰ ਵੇਖੋਗੇ ਉਦੋਂ ਵੀ ਥੱਲੇ ਗਿਰਿਆ ਹੋਊਗਾ ਉਹ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮਾਸਟਰ ਮਹਿੰਦਰ ਜੀ ਨੇ ਇਹਨੂੰ ਸਿਖਾਇਆ ਕੁਛ ਕਿ ਉਹਨਾਂ ਤੋਂ ਸਿੱਖਿਆ ਨਹੀਂ। ਤੁਸੀਂ ਕਦੇ ਵੀ ਵੇਖ ਲਓ, ਤੁਹਾਡੀ ਮੇਰੀ ਲੜਾਈ ਸੌ ਹੋ ਸਕਦੀ ਹੈ, ਬਟ ਜਿੱਥੇ ਕਿਤੇ ਲੇਡੀ ਦਾ ਸਤਿਕਾਰ ਦੀ ਗੱਲ ਆਵੇ, ਆਪਾਂ ਫਿਰ ਵੀ ਸਤਿਕਾਰ ਨਾਲ ਨਾਲ ਨਾਂ ਲੈਂਦੇ। So that shows Bhagwant Mann's upbringing. Bhagwant Mann ਦੀ ਪਰਵਰਿਸ਼ ਤੇ ਇੱਕ ਬੜੀ ਵੱਡੀ ਇੱਕ ਟਿੱਪਣੀ ਹੈ ਜੋ ਕੁਝ ਉਹ ਬੋਲਿਆ ਕੱਲ੍ਹ।
ਰੋਮਾਣਾ ਸਾਹਿਬ, ਇੱਕ ਲੈਂਡ ਪੂਲਿੰਗ ਨੂੰ ਲੈ ਕੇ ਤੁਹਾਡਾ ਜਿਹੜਾ ਧਰਨਾ ਸੀ ਉਹ ਅੱਗੇ ਪਾ ਦਿੱਤਾ ਗਿਆ ਬਾਈ ਤਰੀਕ ਨੂੰ।
ਹਾਂਜੀ।
ਅਹ ਕਿਹੜੀ ਜਗ੍ਹਾ ਤੋਂ ਸ਼ੁਰੂ ਕਰ ਰਹੇ ਹੋ?
ਉੱਥੇ ਹੀ ਜੀ, ਸੇਮ ਜਗ੍ਹਾ ਲੁਧਿਆਣਾ। ਬਾਰਿਸ਼ ਦਾ ਪ੍ਰੈਡਿਕਸ਼ਨ ਸੀ, ਇੱਕੀ ਨੂੰ ਬਹੁਤ ਜ਼ਿਆਦਾ ਬਾਰਿਸ਼ ਪਈ, ਬਾਈ ਦੀ ਵੀ ਪ੍ਰੈਡਿਕਸ਼ਨ ਸੀ, ਸੌਰੀ, ਚੌਦਾਂ ਨੂੰ ਬੜੀ ਬਾਰਿਸ਼ ਪਈ, ਪੰਦਰਾਂ ਦੀ ਵੀ ਬਾਰਿਸ਼ ਪ੍ਰੈਡਿਕਟਡ ਸੀ, ਸੋ ਇਸ ਕਰਕੇ ਬਾਈ ਤਰੀਕ ਨੂੰ ਪਾ ਦਿੱਤਾ ਗਿਆ। Thank you ਜੀ, ਧੰਨਵਾਦ।